ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਪ੍ਰਧਾਨ ਪਰਮਜੀਤ ਸਿੰਘ ਜੱਬੋਵਾਲ ਸਮੇਤ ਭਾਰਤੀ ਕਿਸਾਨ ਯੂਨੀਅਨ ਮਝੈਲ ਦੇ ਪ੍ਰਧਾਨ ਸਤਨਾਮ ਸਿੰਘ ਅਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਧਰਮਿੰਦਰ ਸਿੰਘ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਇਸ ਸਮੇਂ ਆਗੂਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪਿੰਡ ਗਗੜੇਵਾਲ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਵਿਖੇ ਛਿਆਸੀ ਏਕੜ ਰਕਬਾ ਕੇਂਦਰ ਸਰਕਾਰ ਵੱਲੋਂ ਕਰਮਵਾਰ ਡੋਗਰ ਸਿੰਘ ਪੁੱਤਰ ਹੀਰਾ ਸਿੰਘ, ਉਜਾਗਰ ਸਿੰਘ ਪੁੱਤਰ ਵੀਰ ਸਿੰਘ ਸਮੇਤ ਹੋਰ ਕਈਆਂ ਨੂੰ ਆਰਥਿਕ ਪੱਖੋਂ ਕਮਜ਼ੋਰ ਹੋਣ ਕਾਰਨ ਅਲਾਟ ਹੋਇਆ ਸੀ ਅਤੇ ਸੰਨ ਉੱਨੀ ਸੌ ਪਚਵੰਜਾ ਤੋਂ ਉੱਨੀ ਸੌ ਛਿਆਨਵੇਂ ਤੱਕ ਉਕਤ ਪਰਿਵਾਰਾਂ ਦਾ ਇਸ ਜ਼ਮੀਨ ਉੱਪਰ ਕਬਜ਼ਾ ਰਿਹਾ ਅਤੇ ਇਹਨਾਂ ਪਰਿਵਾਰਾਂ ਦੇ ਮਕਾਨ ਵੀ ਇਸੇ ਜ਼ਮੀਨ ਵਿੱਚ ਬਣੇ ਹੋਏ ਸਨ। ਪਰੰਤੂ ਪੂਰਨ ਸਿੰਘ ਪੁੱਤਰ ਕਥਾ ਸਿੰਘ ਵਾਸੀ ਗਗੜੇਵਾਲ ਵੱਲੋਂ ਉਕਤ ਰਕਬੇ ਦੀਆਂ ਜਾਅਲੀ ਰਜਿਸਟਰੀਆਂ ਕਰਵਾ ਜ਼ਮੀਨ ਹੋਰਨਾਂ ਨਾਵਾਂ ਉੱਪਰ ਕਰਵਾ ਲਈ ਅਤੇ ਉਕਤ ਜ਼ਮੀਨ ਦੇ ਜਾਅਲੀ ਬਣੇ ਮਾਲਕ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਉਕਤ ਪਰਿਵਾਰਾਂ ਦੇ ਜ਼ਮੀਨ ਵਿੱਚ ਬਣੇ ਮਕਾਨ ਢਾਹ ਕੇ ਜ਼ਮੀਨ ਕਾਬਜ਼ ਹੋ ਗਏ, ਜਦਕਿ ਕੇਂਦਰ ਸਰਕਾਰ ਦੀ ਜ਼ਮੀਨ ਹੋਣ ਕਾਰਨ ਉਕਤ ਜ਼ਮੀਨ ਦੀ ਰਜਿਸਟਰੀ ਨਹੀਂ ਹੋ ਸਕਦੀ, ਜੋ ਇੱਕ ਜਾਂਚ ਦਾ ਵਿਸ਼ਾ ਹੈ। ਜਥੇਬੰਦੀਆਂ ਨੇ ਉਕਤ ਸਾਰੇ ਮਾਮਲੇ ਦੀ ਪਾਰਦਰਸ਼ੀ ਢੰਗ ਨਾਲ ਜਾਂਚ ਕਰ ਅਲਾਟ ਹੋਇਆ ਰਕਬਾ ਅਸਲ ਮਾਲਕਾਂ ਦੇ ਹਵਾਲੇ ਕਰਨ ਦੀ ਮੰਗ ਕੀਤੀ ਅਤੇ ਦੋਸ਼ੀ ਪਾਏ ਜਾਣ ਵਾਲੇ ਅਧਿਕਾਰੀਆਂ ਅਤੇ ਵਿਅਕਤੀਆਂ ਤੇ ਬਣਦੀ ਕਾਨੂੰਨੀ ਤੇ ਵਿਭਾਗੀ ਕਾਰਵਾਈ ਦੀ ਵੀ ਮੰਗ ਕੀਤੀ ਹੈ। Special News ਪੰਜਾਬੀ ਲਈ ਵਰਿੰਦਰ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਨਾਮ ਕੀ ਹੈ ਜੀ?
ਅਜੀਤ ਸਿੰਘ।
ਅੱਜ ਤੁਸੀਂ ਡੀਸੀ ਦਫ਼ਤਰ ਆਏ ਹੋ, ਕੀ ਕਹਿਣਾ ਤੁਹਾਡਾ, ਕੀ ਮੰਗ ਆ ਤੁਹਾਡੀ?
ਮਸਲਾ ਸਾਹਿਬ ਬਹਾਦਰ ਇਸ ਤਰ੍ਹਾਂ ਵਾ ਜ਼ਮੀਨ ਦਾ ਜੀ। ਜ਼ਮੀਨ ਉੱਨੀ ਸੌ ਪਚਵੰਜਾ ਦੇ ਵਿੱਚ ਸਾਡੇ ਦਾਦਾ ਜੀ ਹੁਣਾਂ ਨੂੰ ਲਾਟ ਹੋਈ ਸੀ, ਬਜ਼ੁਰਗਾਂ ਨੂੰ। ਇਹ ਛਿਆਸੀ ਕਿੱਲੇ ਜ਼ਮੀਨ ਸੀ, ਕਿਸੇ ਨੂੰ ਅੱਠ ਕਿੱਲੇ, ਕਿਸੇ ਨੂੰ ਬਾਰਾਂ ਕਿੱਲੇ, ਕਿਸੇ ਨੂੰ ਦਸ ਕਿੱਲੇ, ਇਸ ਤਰ੍ਹਾਂ ਕਰਕੇ। ਤੇ ਇਹ ਪਚਵੰਜਾ ਤੋਂ ਲਾ ਕੇ ਛਿਆਨਵੇਂ ਤੱਕ ਅਸੀਂ ਵਾਹੁੰਦੇ ਰਹੇ ਹਾਂ। ਉਤੋਂ ਬੰਦਾ ਕੋਈ ਪੂਰਨ ਸਿੰਘ ਆ ਗਗੜਿਆਲ ਦਾ, ਜਾਲੀ ਰਜਿਸਟਰੀਆਂ ਮਹਿਕਮੇ ਨਾਲ ਰਲ ਕੇ ਤੇ ਰਲੀ ਭੁਗਤ ਪੁਲਿਸ ਮਹਿਕਮਾ ਹੋਰ ਮਾਲ ਮਹਿਕਮਾ ਤੇ ਨੇ ਜਾਲੀ ਰਜਿਸਟਰੀਆਂ ਬਣਾ ਲਈਆਂ ਜੀ। ਛਿਆਨਵੇਂ ਤੋਂ ਬਾਅਦ ਧੱਕੇ ਦੇ ਨਾਲ ਪੁਲਿਸ ਨੇ ਰਲ ਕੇ
ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ ਤੁਸੀਂ, ਉੱਤੇ ਕੀ ਕੋਈ ਸੁਣਵਾਈ ਹੋਈ ਜਾਂ ਨਹੀਂ ਹੋਈ, ਉਹਦੇ ਬਾਰੇ ਕੀ ਬਾਰੇ ਕੀ ਕਹਿਣਾ ਤੁਹਾਡਾ?
ਉਹਨੂੰ ਸਾਹਿਬ ਬਹਾਦਰ ਡੀਸੀ ਸਾਹਿਬ ਨੇ ਅਹ, ਜਿਹੜਾ ਕਿ ਅਸੀਂ ਐਪਲੀਕੇਸ਼ਨ ਦਿੱਤੀ ਸੀ ਇਸੇ ਸਬੰਧ ਦੇ ਵਿੱਚ, ਉਹ ਲਿਖ ਦਿੱਤੀ ਸੀ ਖਡੂਰ ਸਾਹਿਬ ਤਹਿਸੀਲਦਾਰ ਨੂੰ। ਤਹਿਸੀਲਦਾਰ ਨੇ ਸਾਨੂੰ ਗੇੜੇ ਕਢਾਏ, ਕਦੀ ਦਸ ਦਿਨ ਦਾ ਟਾਈਮ ਦੇ ਕੇ, ਕਦੀ ਅੱਠ ਦਿਨ ਦਾ ਦੇ ਕੇ, ਇਸ ਤਰੀਕ ਨੂੰ ਆਇਓ, ਉਸ ਤਰੀਕ ਨੂੰ ਆਇਓ। ਬਾਅਦ ਦੇ ਵਿੱਚ ਜਦੋਂ ਪੂਰਾ ਮਹੀਨਾ ਹੋ ਗਿਆ ਤੇ ਤਹਿਸੀਲਦਾਰ ਸਾਹਿਬ ਆਂਦੇ ਵੀ ਮੈਂ ਤਾਂ ਮੇਰੀ ਬਦਲੀ ਹੋ ਗਈ ਆ। ਅਸੀਂ ਆਖਿਆ ਜੀ ਸਾਹਿਬ ਬਹਾਦਰ ਹਾਂਜੀ ਗਏ ਜੀ, ਉਹਨਾਂ ਨੇ ਕਹਿਤਾ ਸਾਨੂੰ ਵੀ ਤੁਸੀਂ ਇਸ ਤਰ੍ਹਾਂ ਵੀ ਪਰਸੋਂ ਨੂੰ ਆਇਓ, ਸਾਹਿਬ ਬਹਾਦਰ ਜਿਹੜੇ ਮੇਨ ਵਾ ਉਹ ਚੰਡੀਗੜ੍ਹ ਗਏ ਆ।
ਨ- ਉਸ ਤੋਂ ਬਾਅਦ ਤੁਸੀਂ ਨਾਇਬ ਤਹਿਸੀਲਦਾਰ ਨੂੰ ਵੀ ਮਿਲੇ, ਉਹਨਾਂ ਕੀ ਤੁਹਾਨੂੰ ਦਿੱਤਾ ਗਿਆ?
ਹਾਂਜੀ, ਬਸ ਇਸ ਤਰ੍ਹਾਂ ਸਾਨੂੰ ਗੇੜੇ ਮਰਾਈ ਗਏ।
ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਸਾਡੇ ਨਾਲ ਸਾਡੀਆਂ ਭਰਾਤਰੀ ਜਥੇਬੰਦੀਆਂ ਤੋਂ ਸਰਦਾਰ ਧਰਮਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਸਰਦਾਰ ਸਤਨਾਮ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਮਝੈਲ। ਅੱਜ ਤਿੰਨੇ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦੇਣ ਲਈ ਡਿਪਟੀ ਕਮਿਸ਼ਨਰ ਤਰਨਤਾਰਨ ਆਫਿਸ ਵਿਖੇ ਪਹੁੰਚੇ ਆ। ਇਹਦਾ ਮਸਲਾ ਇਹ ਆ ਕਿ ਜਿਹੜੀ ਪਿੰਡ ਗਗੜੇਵਾਲ ਦੀ ਛਿਆਸੀ ਕਿੱਲੇ ਜ਼ਮੀਨ ਅੱਠ ਸੱਤ ਉੱਨੀ ਸੌ ਪਚਵੰਜਾ ਨੂੰ ਜੋ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਅਲਾਟ ਕੀਤੀ ਗਈ ਸੀਗੀ ਆਪਣਾ ਗੁਜ਼ਰ ਬਸਰ ਕਰਨ ਦੇ ਲਈ, ਉਸ ਜ਼ਮੀਨ ਤੇ ਮੌਜੂਦਾ ਸਮੇਂ ਇੱਕ ਧਨਾਢ ਪਰਿਵਾਰ, ਪੂਰਨ ਸਿੰਘ ਦਾ ਪਰਿਵਾਰ ਜਿਹੜਾ ਗਗੜੇਵਾਲ ਵਿਖੇ ਰਹਿ ਰਿਹਾ ਤੇ ਹੁਣ ਉਹਦੀ ਅਗਲੀ ਪੀੜ੍ਹੀਆਂ ਜਿਹੜੀਆਂ ਉਹਨਾਂ ਵੱਲੋਂ ਜਿਹੜਾ ਹੈਗਾ ਜਾਲੀ ਰਜਿਸਟਰੀਆਂ ਕਰਾ ਕੇ ਕਬਜ਼ਾ ਕੀਤਾ ਹੋਇਆ। ਉਸ ਸੰਬੰਧੀ ਅੱਜ ਅਸੀਂ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮਿਲਣ ਵਾਸਤੇ ਆਏ ਸੀ, ਕਿਉਂਕਿ ਕਿਉਂਕਿ ਇਹ ਮਸਲਾ ਜਿਹੜਾ ਹੈਗਾ ਵਾ ਉੱਨੀ ਸੌ ਪਚਵੰਜਾ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਉਕਤ ਜਿਹੜੇ ਇਹ ਗਰੀਬ ਪਰਿਵਾਰ ਨੇ, ਆਰਥਿਕ ਪੱਖੋਂ ਕਮਜ਼ੋਰ ਜਿਹੜਾ ਵਰਗ ਹੈ ਸਾਡਾ, ਉਹਨਾਂ ਦੇ ਕੋਲੇ ਇਹ ਜ਼ਮੀਨ ਜਿਹੜੀ ਹੈਗੀ ਆ ਇਹ ਕਾਬਜ ਰਹੇ ਨੇ। ਪਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਮੌਜੂਦਾ ਸਮੇਂ ਦੋ ਹਜ਼ਾਰ ਪੱਚੀ ਤੱਕ ਹੁਣ ਉਹ ਜਿਹੜਾ ਧਨਾਢ ਪਰਿਵਾਰ ਏ, ਇੱਕ ਰੱਜਿਆ ਪੁੱਜਿਆ ਪਰਿਵਾਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹ ਉਸ ਵੱਲੋਂ ਇਹ ਇਸ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਏ। ਪਰ ਪਿਛਲੇ ਤੀਹ ਸਾਲ ਤੋਂ ਜਿਹੜੇ ਇਹ ਪਰਿਵਾਰ ਨੇ, ਅੱਠ ਪਰਿਵਾਰ ਨੇ ਜਿਹੜੇ ਹੈਗਾ ਇਹ ਵੱਡੇ ਪੱਧਰ ਦੇ ਉੱਪਰ ਲੜਾਈ ਲੜ ਰਹੇ ਨੇ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ, ਇੱਥੇ ਘਪਲਾ ਇੱਕ ਬਹੁਤ ਵੱਡਾ ਹੈ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹ ਮਾਲ ਮਹਿਕਮੇ ਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਹੋਈਆਂ ਨੇ। ਜੇਕਰ ਤੀਹ ਸਾਲ ਤੋਂ ਇਹਨਾਂ ਪਰਿਵਾਰਾਂ ਦੀ ਕੋਈ ਸੁਣਵਾਈ ਨਹੀਂ ਹੋਈ ਤਾਂ ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਜਿਹੜਾ ਅਸੀਂ ਅੱਜ ਤੱਕ ਜਾਂਚ ਕੀਤੀ ਏ, ਇਹੀ ਲੱਗਿਆ ਏ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਦੀ ਪ੍ਰੋਪਰ ਪ੍ਰੋਪਰ ਮਿਲੀ ਭੁਗਤ ਹੈ ਇਹਦੇ ਵਿੱਚ, ਚਾਹੇ ਉਹ ਮਾਲ ਡਿਪਾਰਟਮੈਂਟ ਹੋਵੇ, ਚਾਹੇ ਪੁਲਿਸ ਮਹਿਕਮਾ ਹੋਵੇ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਹੋਵੇ, ਕਿਉਂਕਿ ਉਹ ਧਨਾਢ ਪਰਿਵਾਰ ਦੀਆਂ ਫੈਮਲੀਆਂ ਬਾਹਰ ਹੋਣ ਕਾਰਨ, ਮੋਟਾ ਰੁਪਈਆ ਹੋਣ ਕਾਰਨ ਹਰ ਵਰਗ ਨੂੰ ਖਰੀਦਿਆ ਜਾ ਰਿਹਾ, ਹਰ ਜਿਹੜਾ ਹੈਗਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਖਰੀਦਿਆ ਜਾ ਰਿਹਾ ਤੇ ਇਹਨਾਂ ਪਰਿਵਾਰਾਂ ਦਾ ਜਿਹੜਾ ਹੈਗਾ ਵਾ ਜ਼ਮੀਨ ਦੇ ਉੱਪਰੋਂ ਕਬਜ਼ਾ ਨਹੀਂ ਛੱਡਿਆ ਜਾ ਰਿਹਾ। ਸੋ ਇਸ ਸੰਬੰਧੀ ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਲਈ ਪਹੁੰਚੇ ਸੀ।